ਅੱਜ ਸਾਡੇ ਵਿਚਕਾਰ ਪੰਜਾਬੀ ਗਾਇਕ rajvir jawanda ਜੀ ਨਹੀਂ ਰਹੇ। ਪੰਜਾਬੀ ਸੰਗੀਤ ਜਗਤ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਅਲਵਿਦਾ ਬਾਈ rajvir jawanda ਜੀ। ਸੋ ਜ਼ਿੰਦਗੀ ਦੀ ਜੰਗ ਹਾਰ ਗਏ ਨੇ, ਅਰਦਾਸਾਂ ਵੀ ਕੰਮ ਨਹੀਂ ਆਈਆਂ। ਸਾਰੇ ਕਲਾਕਾਰ ਪੋਸਟ ਪਾ ਕੇ ਭਾਵੁਕ ਹੋਏ ਨੇ ਅਤੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ। ਸੋ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਵਿਛੜੀ ਰੂਹ ਨੂੰ ਚਰਨਾਂ ਦੇ ਵਿੱਚ ਨਿਵਾਸ ਦੇਵੇ। ਬਹੁਤ ਹੀ ਔਖਾ ਸਮਾਂ ਹੋ ਜਾਂਦਾ ਮਾਪਿਆਂ ਲਈ ਜਦੋਂ ਉਹਨਾਂ ਦਾ ਇਕਲੌਤਾ ਪੁੱਤਰ ਇਸ ਦੁਨੀਆ ਤੋਂ ਤੁਰ ਜਾਵੇ। ਸੋ ਪ੍ਰਮਾਤਮਾ ਪਰਿਵਾਰ ਨੂੰ ਵੀ ਭਾਣਾ ਮੰਨਣ ਦਾ ਬਲ ਦੇਵੇ, ਮਾਤਾ ਜੀ ਨੂੰ ਹੌਸਲਾ ਕਾਇਮ ਬਣਾਈ ਰੱਖਣ ਦੀ ਤੰਦਰੁਸਤੀ ਦੇਵੇ। ਅੱਜ ਮਾਤਾ ਜੀ ਦਾ ਜਵੰਦਾ ਹੀਰਾ ਪੁੱਤ ਉਹਨਾਂ ਦੀ ਝੋਲੀ ਵਿੱਚੋਂ ਹਮੇਸ਼ਾ ਲਈ ਖੁੱਸ ਗਿਆ। ਦੋਸਤੋ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ, ਬਾਈ ਦੀ ਆਤਮਾ ਨੂੰ ਸ਼ਾਂਤੀ ਦੇਵੇ। ਦਸ ਦਿਨ ਤੋਂ ਇਲਾਜ ਚੱਲ ਰਿਹਾ ਸੀ ਫੋਰਟਿਸ ਹਸਪਤਾਲ ਵਿਖੇ ਬਾਈ rajvir jawanda ਜੀ ਦਾ। ਅਨੇਕਾਂ ਰੂਹਾਂ ਨੇ ਅਰਦਾਸਾਂ ਵੀ ਕੀਤੀਆਂ ਪਰ ਹੋਣੀ ਨਾ ਟਲੀ। ਬਾਈ rajvir jawanda ਜੀ ਦੇ ਕੁਛ ਕੁ ਬੋਲ ਸੀ, ਮਿੱਟੀ ਨਾ ਫਰੋਲ ਜੋਗੀਆ, ਨਹੀਂਓ ਲੱਭਣੇ ਗਵਾਚੇ ਹੋਏ ਲਾਲ। ਵਾਹਿਗੁਰੂ ਜੀ ਮਿਹਰ ਕਰਿਓ ਜੀ।